ਜੈ ਮਾਤਾ ਦੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਅਸੀਂ ਪਹੁੰਚੇ ਹਾਂ ਜੀ ਬਸੰਤੀ ਮਾਤਾ ਦੇ ਦਰਬਾਰ ਤੇ, ਜੋ ਕਿ ਅੱਜ ਮਾਤਾ ਦੇ ਦਰਬਾਰ ਤੇ ਜਾਗਰਣ ਹੋਣ ਜਾ ਰਿਹਾ ਜੀ। ਬਾਕੀ ਤੁਹਾਨੂੰ ਮਾਤਾ ਬਸੰਤੀ ਦੇ ਕਰਾਵਾਂਗੇ ਦਰਸ਼ਨ। ਕਰ ਸਕਦੇ ਹੋ ਤੁਸੀਂ ਦਰਸ਼ਨ ਮਾਤਾ ਜੀ ਦੇ, ਜੋ ਕਿ ਇੱਥੇ ਚੇਚਕ ਦੀ ਬਿਮਾਰੀ, ਫੋੜੇ ਫੁੰਸੀਆਂ ਤੋਂ ਰਾਹਤ ਮਿਲਦੀ ਹੈ ਜੀ। ਮਾਤਾ ਦੇ ਦਰਬਾਰ ਤੇ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਬਾਕੀ ਇੱਧਰ ਦਰਬਾਰ ਪਾਵਨ ਪੁੱਤਰ ਹਨੂੰਮਾਨ ਜੀ ਦਾ ਦਰਬਾਰ ਬਣਿਆ ਹੋਇਆ ਜੀ, ਕਰ ਸਕਦੇ ਤੁਸੀਂ ਦਰਸ਼ਨ ਮਹਾਵੀਰ ਬਜਰੰਗਬਲੀ ਜੀ ਦੇ ਜੀ, ਕਿਉਂਕਿ ਬਹੁਤ ਹੀ ਮੰਨਤ ਹੈ ਜੀ ਬਸੰਤੀ ਮਾਤਾ ਦੀ। ਕਾਲੀ ਮਾਤਾ ਜੀ ਦਾ ਦਰਬਾਰ ਬਣਿਆ ਹੋਇਆ ਜੀ। ਕਾਲੀ ਮਾਤਾ ਜੀ ਦੇ ਕਰ ਸਕਦੇ ਹੋ ਦਰਸ਼ਨ ਤੁਸੀਂ, ਕਿਉਂਕਿ ਅੱਜ ਇਹਨਾਂ ਦੇ ਸਥਾਨ ਤੇ ਜਾਗਰਣ ਹੋ ਰਿਹਾ ਜੀ। ਬਾਕੀ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ ਜੀ,
ਉੱਥੋਂ ਲਿਆਵਾਂ ਪਾ ਕੇ।
ਦੇਖ ਸਕਦੇ ਹੋ ਤੁਸੀਂ। ਸੰਗਤਾਂ ਬਹੁਤ ਹੀ
ਆਹ ਬਹੁਤ ਵਧੀਆ ਕੰਮ ਕਰਨ ਲੱਗੇ ਨੇ।
ਪਿਆਰ ਦੇ ਨਾਲ ਮਾਤਾ ਦੇ ਦਰਬਾਰ ਦੇ ਉੱਤੇ ਹਾਜ਼ਰੀ ਲਵਾ ਰਹੇ ਨੇ ਜੀ ਭਗਤ। ਬਾਕੀ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਜੀ ਦਾ ਭਵਨ ਬਣਿਆ ਹੋਇਆ ਜੀ, ਕਿਉਂਕਿ ਜਾਗਰਣ ਹੋਣ ਜਾ ਰਿਹਾ ਜੀ ਅੱਜ ਮਾਤਾ ਬਸੰਤੀ ਦੇ ਦਰਬਾਰ ਤੇ। ਦੇਖ ਸਕਦੇ ਹੋ ਤੁਸੀਂ ਮਾਤਾ ਜੀ ਦਾ ਭਵਨ। ਜਾਗਰਣ ਦੀ ਤਿਆਰੀ ਚੱਲ ਰਹੀ ਹੈ ਜੀ।
Ready, one, two, three, four.
ਆ ਲਓ ਜੀ, ਸ਼ੁਰੂ ਹੋਣ ਜਾ ਰਿਹਾ ਮਾਤਾ ਦਾ ਜਗਰਾਤਾ, ਦੇਖ ਸਕਦੇ ਹੋ ਤੁਸੀਂ।
ਵੋਲੀਅਮ ਕਰ, ਵੋਲੀਅਮ, ਵੋਲੀਅਮ। ਤਾੜੀ ਮਾਰ ਕੇ। ਇਹ ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ
ਓ ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਉਹ ਪਹਿਲਾਂ ਤੇਰੀ ਕਰਾਂ ਮੈਂ ਪੂਜਾ, ਪਹਿਲਾਂ
ਤੇਰੀ ਕਰਾਂ ਮੈਂ ਪੂਜਾ,
ਪਹਿਲਾਂ ਤੇਰੀ ਕਰਾਂ ਮੈਂ ਪੂਜਾ, ਲੈ ਲੱਡੂਆਂ ਦੇ ਥਾਲ। ਇਹ ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ
ਉਹ ਤੇਰੀ ਜੈ ਹੋਵੇ, ਤੇਰੀ ਜੈ ਹੋ ਗੌਰੀ ਲਾਲ ਲਾਲ, ਤੇਰੀ ਜੈ ਹੋਵੇ, ਹੋ ਤੇਰੀ ਜੈ ਹੋ ਗੌਰੀ ਲਾਲ, ਹੋ ਗੌਰੀ ਲਾਲ। ਤਾੜੀਆਂ ਲਗਾ ਕੇ। ਜੈ ਹੋ। ਰਿਵਰਬ ਦੇ ਕੇ ਰੱਖ, ਰਿਵਰਬ ਦੇ ਕੇ ਰੱਖ। ਓ ਓ ਸ਼ਿਵ ਸ਼ੰਕਰ ਦਾ ਰਾਜ ਦੁਲਾਰਾ, ਮਾਂ ਗੌਰਾ ਦੀ ਅੱਖ ਦਾ ਤਾਰਾ।
ਗੌਰਾਂ ਦੀ ਅੱਖ ਦਾ ਤਾਰਾ, ਮਾਂ ਗੌਰਾਂ ਦੀ ਅੱਖ ਦਾ ਤਾਰਾ।
ਸ਼ਿਵ ਸ਼ੰਕਰ ਦਾ ਰਾਜ ਦੁਲਾਰਾ, ਮਾਂ ਗੌਰਾ ਦੀ ਅੱਖ ਦਾ ਤਾਰਾ।
ਗੌਰਾਂ ਦੀ ਅੱਖ ਦਾ ਤਾਰਾ, ਮਾਂ ਗੌਰਾਂ ਦੀ ਅੱਖ ਦਾ ਤਾਰਾ।
ਉਹ ਤੇਰਾ ਮੰਤਰ ਜੋ ਵੀ ਪੜਦਾ, ਤੇਰਾ
ਤੇਰਾ ਮੰਤਰ ਜੋ ਵੀ ਪੜਦਾ,
ਤੇਰਾ ਮੰਤਰ ਜੋ ਵੀ ਪੜਦਾ, ਹੋ ਜੇ ਮਾਲਾ ਮਾਲ। ਇਹ ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਗਣਪਤੀ ਦੀਨ ਦਿਆਲ, ਇਹ ਸ਼ਿਵ ਗੌਰਾ ਦੇ ਲਾਲ।
ਉਹ ਤੇਰੀ ਜੈ ਹੋਵੇ, ਤੇਰੀ ਜੈ ਹੋ ਗੌਰੀ ਲਾਲ ਲਾਲ,
ਤੇਰੀ ਜੈ ਹੋਵੇ,
ਹੋ ਤੇਰੀ ਜੈ ਹੋ ਗੌਰੀ ਲਾਲ। ਅੱਜ ਮੈਂ ਦਰਸ਼ਨ ਮਈਆ ਦਾ ਕੀਤਾ। ਮਿਹਨਤ ਦੀ ਭੱਠੀ ਵਿੱਚ ਖੁਦ ਨੂੰ ਤਪਾਉਣਾ ਪੈਂਦਾ ਏ। ਬੰਦੇ ਦਾ ਵਕਤ ਆਉਂਦਾ ਨਹੀਂ ਪੰਡਤ ਜੀ, ਲਿਆਣਾ ਪੈਂਦਾ ਹੈ। ਹੋ ਅੱਜ ਮੈਂ ਦਰਸ਼ਨ ਮਈਆ ਦਾ ਕੀਤਾ। ਆਹਾ। ਜੈ ਮਾਂ, ਜੈ ਮਾਂ, ਜੈ ਮਾਂ, ਜੈ ਮਾਂ। ਅੱਜ ਮੈਂ ਦਰਸ਼ਨ ਮਈਆ ਦਾ ਕੀਤਾ।
ਮੈਂ ਦਰਸ਼ਨ ਪਿਆਲਾ ਕੀਤਾ,
ਉਸ ਦਾ ਨਾਮ ਪਿਆਲਾ ਪੀਤਾ,
ਉਸ ਦਾ ਨਾਮ ਪਿਆਲਾ ਪੀਤਾ।
ਝੂਟਾ ਮਸਤੀ ਵਾਲਾ ਨੀਤਾ ਆਪ ਨੱਚਦੀ ਨੱਚਦੀ
ਨੱਚਦੀ ਨੱਚਦੀ
ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ।
ਨੱਚਦੀ ਨੱਚਦੀ ਨੇ, ਨੀ ਮੈਂ ਕਮਲੀ ਹੋ ਜਾਣਾ ਅੜੀਓ। ਨੱਚਦੀ ਨੱਚਦੀ ਨੇ,
ਹੋ ਨੀ ਮੈਂ ਨੱਚਦੀ ਨੱਚਦੀ ਨੇ, ਨੀ ਮਾਂ ਨੂੰ ਜਪਦੀ ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ।
ਨੱਚਦੀ ਨੱਚਦੀ ਨੇ,
ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਓ।
ਨੱਚਦੀ ਨੱਚਦੀ ਨੇ।
ਤਾੜੀਆਂ। ਜੈ ਮਾਂ, ਜੈ ਮਾਂ, ਜੈ ਮਾਂ।
ਜੈ ਮਾਂ, ਜੈ ਮਾਂ, ਜੈ ਮਾਂ, ਜੈ ਮਾਂ।
ਹੋ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਰੋਜ਼ ਵਾਂਗ ਮੈਂ ਮਾਂ ਦੀ ਚੌਕੀ ਭਰਦੀ ਸੀ।
ਮਾਂ ਦੀ ਚੌਕੀ ਭਰਦੀ ਸੀ, ਮੈਂ ਮਾਂ ਦੀ ਚੌਕੀ ਭਰਦੀ ਸੀ।
ਮੈਂ ਜੋਤ ਜਗਾ ਕੇ ਧੂਪ ਲਾ ਕੇ ਜੈ ਮਾਂ ਜੈ ਮਾਂ ਕਰਦੀ ਸੀ।
ਜੈ ਮਾਂ ਜੈ ਮਾਂ ਕਰਦੀ ਸੀ, ਮੈਂ ਜੈ ਮਾਂ ਜੈ ਮਾਂ ਕਰਦੀ ਸੀ।
ਧਰ ਕੇ ਧਿਆਨ ਵੀ ਜ਼ਿਆਦਾ ਮੈਂ ਨੀ ਮੈਂ ਹੱਕੀ ਬੱਕੀ ਰਹਿ ਗਈ।
ਕਰਕੇ ਧਿਆਨ ਜ਼ਿਆਦਾ ਬਹਿ ਗਈ ਨੀ ਮੈਂ ਹੱਕੀ ਬੱਕੀ ਰਹਿ ਗਈ।
ਹੋ ਅੰਮ੍ਰਿਤ ਕੁੰਡ ਵਿੱਚ ਗੋਤਾ ਲਾਇਆ ਮੱਛਲੀ ਵੱਜਦੀ ਨੇ।
ਨੀ ਮੈਂ ਬਚਦੀ ਬਚਦੀ ਨੇ,
ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਏ।
ਨੱਚਦੀ ਨੱਚਦੀ ਨੇ,
ਨੀ ਮੈਂ ਅੱਜ ਕਮਲੀ ਹੋ ਜਾਣਾ
ਅੜੀਏ। ਨੱਚਦੀ ਨੱਚਦੀ ਨੇ।
ਨੀ ਮੈਂ ਨੱਚਦੀ ਨੱਚਦੀ ਨੇ ਮਾਂ ਨੂੰ ਜਪਦੀ ਜਪਦੀ ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀਏ।
ਨੱਚਦੀ ਨੱਚਦੀ ਨੇ,
ਨੀ ਮੈਂ ਅੱਜ ਕਮਲੀ ਹੋ ਜਾਣਾ
ਅੜੀਏ। ਨੱਚਦੀ
ਕੀ ਬਾਤ ਹੈ! ਜੈ ਹੋ। ਭੋਲੇ ਦੀ ਬਾਤ ਚੜੀ ਗੱਜ ਵੱਜ ਕੇ,
ਭੋਲੇ ਦੀ ਬਾਤ ਚੜੀ ਗੱਜ ਵੱਜ ਕੇ,
ਸਾਰਿਆਂ ਨੂੰ ਭੰਗ ਪੀਤੀ ਰੱਜ ਰੱਜ ਕੇ,
ਸਾਰਿਆਂ ਨੂੰ ਭੰਗ
ਹੋ ਗੱਜ ਵੱਜ ਕੇ ਤਾੜੀਆਂ ਮਾਰਦੇ। ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ,
ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ,
ਦੇਵੀ ਦੇਵ ਜਗਾਰੇ ਲਾਉਂਦੇ।
ਦੇਵੀ ਦੇਵ ਜਗਾਰੇ ਲਾਉਂਦੇ।
ਬ੍ਰਹਮਾ ਵਿਸ਼ਨੂੰ ਦੇਵੀ ਦੇਵ
ਖੁਸ਼ੀ ਮਨਾਉਂਦੇ, ਜਗਾਰੇ ਲਾਉਂਦੇ।
ਉਹ ਬਣ ਕੇ ਬਰਾਤੀ ਆਏ, ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਸਾਰਿਆਂ ਨੂੰ ਭੰਗ ਪੀਤੀ ਰੱਜ ਰੱਜ ਕੇ।
ਰੱਜੀ ਬਰਾਤ ਜਿਹੜੀ ਗੱਜੇ ਵੱਜ ਕੇ, ਰੱਜ ਰੱਜ ਕੇ। ਮੈਂ ਮਿੱਟੀ ਦਾ ਭਾਂਡਾ ਰਹਿਮਤ ਮਈਆ ਦੀ,
ਮੈਂ ਮਿੱਟੀ ਦਾ ਭਾਂਡਾ ਰਹਿਮਤ ਮਈਆ ਦੀ,
ਮੈਂ ਮਿੱਟੀ ਦਾ ਭਾਂਡਾ ਰਹਿਮਤ ਦਾਤੀ ਦੀ,
ਮੈਂ ਮਿੱਟੀ ਦਾ ਭਾਂਡਾ ਰਹਿਮਤ ਦਾਤੀ ਦੀ।
ਮੈਨੂੰ ਪੁੱਜਦੀਆਂ ਦਾ ਜਾਂਦਾ ਹੈ, ਰਹਿਮਤ ਦਾਤੀ ਦੀ ਮਈਆ ਦੀ।
ਪੁੱਜਦੀਆਂ ਦਾ ਜਾਂਦਾ ਮੈਂ ਮਿੱਟੀ ਦਾ ਭਾਂਡਾ ਰਹਿਮਤ ਦਾਤੀ ਦੀ,
ਮੈਂ ਮਿੱਟੀ ਦਾ ਭਾਂਡਾ ਰਹਿਮਤ ਮਈਆ ਦੀ। ਜੈ ਹੋ, ਜੈ ਹੋ। ਜੋ ਕੁਝ ਕਰਦੀ ਆਪੇ ਕਰਦੀ,
ਜੋ ਕੁਝ ਕਰਦੀ ਆਪੇ ਕਰਦੀ,
ਜੋ ਕੁਝ ਕਰਦਾ ਆਪੇ ਕਰਦਾ,
ਜੋ ਕੁਝ ਕਰਦਾ।
ਪੂਰੀ ਚੱਲੀ ਬਰਾਤ ਅੱਜ ਭੰਗ ਸ਼ਿਵ ਸ਼ੰਭੂ ਦੀ ਚੱਲੀ ਬਰਾਤ ਅੱਜ ਭੰਗ ਪੀਣੀ।
ਭੋਲੇ ਦੀ ਚੱਲੀ ਬਰਾਤ ਅੱਜ ਭੰਗ ਪੀਣੀ।
ਉਹ ਮੇਰੇ ਭੋਲੇ ਦੀ ਚੱਲੀ ਬਰਾਤ ਅੱਜ ਭੰਗ ਪੀਣੀ।
ਉਹ ਮੇਰੇ ਭੋਲੇ ਦੀ ਚੱਲੀ ਬਰਾਤ ਅੱਜ ਭੰਗ ਪੀਣੀ।
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ ਹੈ। सतपुरुषों से कभी बुरा नहीं होता।
ਅੱਛਾ।
ਆ ਜਾ ਜਾਤੀ ਹੈ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਉਹ ਠੀਕ ਹੈ ਠੀਕ ਹੈ, ਮੈਂ ਵੀ ਵਾਹ ਵੀ। ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ,
ਕਲਕੱਤੇ ਵਾਲੀ ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ,
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ।
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ।
ਜੈ ਹੋ ਜੈ ਹੋ ਜੈ ਹੋ ਜੈ ਹੋ। ਜਦੋਂ ਰੂਪ ਜਦੋਂ ਰੂਪ ਹੋ ਜਾਵੇ ਚੰਡੀ, ਫਿਰ ਦੁਸ਼ਟਾਂ ਦੇ ਵਿੱਚ ਕੱਢ ਦੇਵੇ ਚੰਡੀ,
ਕੱਢ ਦੇਵੇ ਚੰਡੀ ਮਾਂ, ਕੱਢ ਦੇਵੇ ਚੰਡੀ, ਕੱਢ ਦੇਵੇ ਚੰਡੀ ਮਾਂ, ਕੱਢ ਦੇਵੇ ਚੰਡੀ।
ਉਹ ਜਦੋਂ ਰੂਪ ਹੋ ਜਾਵੇ ਚੰਡੀ, ਰੂਪ ਦੇ ਵਿੱਚ ਕੱਢ ਦੇਵੇ ਚੰਡੀ,
ਕੱਢ ਦੇਵੇ ਚੰਡੀ ਮਾਂ, ਕੱਢ ਦੇਵੇ ਚੰਡੀ, ਕੱਢ ਦੇਵੇ ਚੰਡੀ ਮਾਂ, ਕੱਢ ਦੇਵੇ ਚੰਡੀ।
ਸੋਚ ਰਜ ਮੁੰਡਾ ਵਾਲੀ ਕਾਲੀ ਕਲਕੱਤੇ ਵਾਲੀ ਜੈ ਕਾਲੀ,
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ,
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ,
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 ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ।
ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ।
ਕਲੇ ਸੇਵਾਦਾਰ। ਜੈ ਮਾਂ। ਤੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ,
ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ,
ਤੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਚਰਨਾਂ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਹੋ ਤੇਰੇ ਬਾਣ ਤੇ ਕਰਾਂ ਨੌਕਰੀ ਤੇਰੇ ਮੰਦਰ ਤੇ,
ਤੇਰੇ ਮੰਦਰ ਤੇ ਕਰਾਂ ਨੌਕਰੀ।
ਸੱਦ ਲੈ ਤੂੰ ਇੱਕ ਵਾਰ ਮਾਈ ਨੀ ਮੈਨੂੰ ਦੇ ਚਰਨਾਂ ਦਾ
ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ। ਜੈ ਮਾਂ। ਭਗਤਾਂ ਦੇ ਨਾਲ ਭੇਟਾਂ ਗਾਵਾਂ, ਇੱਕ ਪਲ ਵੀ ਨਾ ਸੋਵਾਂ, ਇੱਕ ਪਲ ਵੀ ਨਾ ਸੋਵਾਂ।
ਇੱਕ ਪਲ ਵੀ ਨਾ ਸੋਵਾਂ ਦਾਤੀਏ, ਇੱਕ ਪਲ ਵੀ ਨਾ ਸੋਵਾਂ।
ਅੰਮ੍ਰਿਤ ਵੇਲੇ ਮੰਦਰ ਤੇਰਾ ਪਲਕਾਂ ਦੇ ਨਾਲ ਧੋਵਾਂ, ਪਲਕਾਂ ਦੇ ਨਾਲ ਧੋਵਾਂ।
ਪਲਕਾਂ ਦੇ ਨਾਲ ਧੋਵਾਂ ਦਾਤੀਏ, ਪਲਕਾਂ ਦੇ ਨਾਲ ਧੋਵਾਂ।
ਜੋਤ ਜਗਾ ਕੇ ਕਰਾਂ ਆਰਤੀ, ਜੋਤ ਜਗਾ ਕੇ,
ਜੋਤ ਜਗਾ ਕੇ ਕਰਾਂ ਆਰਤੀ।
ਦੇ ਚਰਨਾਂ ਦਾ
ਰੱਖ ਲੈ ਸੇਵਾਦਾਰ।
ਜੀ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ ਤੇਰੇ ਸੋਹਣੇ ਝੰਡੇ ਲਾਲ।
ਤੇਰੀਆਂ ਚੁੰਨੀਆਂ ਲਾਲ ਲਾਲ ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ ਸੋਹਣੇ ਝੰਡੇ ਲਾਲ।
ਤੇਰੀਆਂ ਚੁੰਨੀਆਂ ਲਾਲ ਲਾਲ ਤੇਰੇ ਸੋਹਣੇ ਝੰਡੇ ਲਾਲ।
ਮਾਲਾ ਲਾਲ ਦੀ ਵੱਜਦੀ ਏ, ਮਾਲਾ ਲਾਲ ਦੀ ਵੱਜਦੀ, ਜਦ ਵਜੇ ਢੋਲ ਤੇ ਤਾਲ ਤਾਲ।
ਤੇਰੀਆਂ ਚੁੰਨੀਆਂ ਲਾਲ ਲਾਲ ਤੇਰੇ ਸੋਹਣੇ ਝੰਡੇ ਲਾਲ। ਤੇਰੀਆਂ ਚੁੰਨੀਆਂ ਲਾਲ ਲਾਲ ਤੇਰੇ
ਸੋਹਣੇ ਝੰਡੇ ਲਾਲ। ਇਹ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਇਹ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾਦਾਰ।
ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ
ਸੇਵਾਦਾਰ। ਵਾਰੀ ਵਾਰੀ ਆਪਕੇ ਮੱਥਾ ਟੇਕ ਲਓ। ਕਮੇਟੀ ਵਾਲੇ ਪਹਿਲਾਂ ਮੱਥਾ ਟੇਕ ਲਓ।
ਜੈ ਜੈ ਮਾਂ।
ਹਾਰ ਸ਼ਿੰਗਾਰ ਮੈਂ ਕਰਕੇ ਤੇਰੀਆਂ ਪਿੰਡੀਆਂ ਰੋਜ਼ ਸਜਾਵਾਂ, ਪਿੰਡੀਆਂ ਰੋਜ਼ ਸਜਾਵਾਂ।
ਪਿੰਡੀਆਂ ਰੋਜ਼ ਸਜਾਵਾਂ ਦਾਤੀਏ, ਪਿੰਡੀਆਂ ਰੋਜ਼ ਸਜਾਵਾਂ।
ਉਧਰ ਬੱਲੇ ਲਾਚੇ ਨਾਲ ਮੰਦਰਾਂ ਨੂੰ ਮਹਿਕਾਵਾਂ, ਮਹਿਕਾਵਾਂ।
ਮੰਦਰਾਂ ਨੂੰ ਮੰਦਰਾਂ ਨੂੰ ਮਹਿਕਾਵਾਂ ਦਾਤੀਏ, ਮੰਦਰਾਂ ਨੂੰ ਮਹਿਕਾਵਾਂ।
ਬਾਗਾਂ ਵਿੱਚੋਂ ਫੁੱਲ ਤੋੜ ਕੇ, ਬਾਗਾਂ ਵਿੱਚੋਂ,
ਬਾਗਾਂ ਵਿੱਚੋਂ ਫੁੱਲ ਤੋੜ ਕੇ,
ਉਹ ਕੋਕਾ ਸੋਹਣੇ ਹਾਰ ਮਾਈ ਨੀ ਮੈਨੂੰ ਦੇ ਚਰਨਾਂ ਦਾ।
ਰੱਖ ਲੈ ਸੇਵਾਦਾਰ।
तूने मुझे बुलाया शेरा वालिए, मैं आया मैं आया जोता वालिए।
तूने मुझे बुलाया शेरा वालिए, मैं आया मैं आया जोता वालिए।
वालिए, मां जोता वालिए, पहाड़ा वालिए, ओ लाटा वालिए, मां भवना वालिए। ਸਾਰਾ ਜੱਗ ਹੈ ਇੱਕ ਬੰਜਾਰਾ,
ਸਾਰਾ ਜੱਗ ਹੈ ਇੱਕ ਬੰਜਾਰਾ,
ਮੇਰੀ ਆਸ ਹੈ ਤੇਰਾ ਦਵਾਰਾ,
ਮੇਰੀ ਆਸ ਹੈ ਤੇਰਾ ਦੁਆਰਾ।
ਮੂੰਹ ਖੋਲੂੰ ਕਿਆ ਤੁਝਸੇ ਆਇਆ ਮੈਂ ਆਇਆ ਜੋਤਾ ਵਾਲੀਏ।
ਤੂਨੇ ਮੁਝੇ ਬੁਲਾਇਆ ਸ਼ੇਰਾ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ।
ਜ਼ੋਰ ਸੇ ਬੋਲੋ ਮਿਲ ਕੇ ਬੋਲੋ, ਭੈਣਾਂ ਬੋਲਣ, ਬੱਚੇ ਬੋਲਣ, ਬਜ਼ੁਰਗ ਵੀ ਬੋਲਣ, ਨਦੀਆਂ ਬੋਲਣ, ਉਹ ਝਰਨੇ ਬੋਲਣ।
ਮਾਤਾ ਜੀ, ਮਾਤਾ ਜੀ, ਮਾਤਾ ਜੀ, ਮਾਤਾ ਜੀ, ਮਾਤਾ ਜੀ, ਮਾਤਾ ਮਾਤਾ ਜੀ।
ਹੁਣ ਤੁਹਾਡੀ ਸੁਣਨੀ ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਉਹ ਬੱਚੇ ਬੋਲਣ, ਜ਼ੋਰ ਸੇ ਬੋਲ, ਜੈ ਮਾਤਾ, ਜੈ ਮਾਤਾ ਦੀ। ਨੈਣਾ ਦੇਵੀ, ਚਮੁੰਡਾ ਦੇਵੀ, ਮਾਂ ਮਨਸਾ ਦੇਵੀ, ਮਾਂ ਬਸੰਤੀ ਦੇਵੀ, ਮਾਂ ਮਦਾਨਣ ਦੇਵੀ, ਰਾਜਾ ਦੇਵੀ, ਉਹ ਭਵਨਾ ਵਾਲੀ।
बजाओ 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 ना मुरली की तान, शाम मैं रह ना पाऊंगी। बजाओ ना मुरली की तान, शाम मैं रह ना पाऊंगी।
ਜੀ ਤਾੜੀ ਮਾਰ ਕੇ ਨਾਲ ਨਾਲ।
बजावे जो मुरली की तान।
ਪ੍ਰਭੂ ਦੀ ਆਰਾਧਨਾ ਕਰਦੇ ਹਾਂ, ਉਹਦੀ ਯਾਦ ਵਿੱਚ ਜੁੜਦੇ ਹਾਂ।
ਪਹੁੰਚ ਚੁੱਕੇ ਨੇ ਜੀ ਸਾਡੇ ਹਲਕੇ ਦੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਐਮ ਐਲ ਏ ਸਾਹਿਬ ਮਾਤਾ ਦੇ ਜਾਗਰਣ ਵਿੱਚ ਹਾਜ਼ਰੀ ਲਵਾ ਰਹੇ ਨੇ ਜੀ।
ਤੁਸੀਂ ਸਾਰੇ ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਆਈਆਂ। ਆਪਾਂ ਜੋ ਵੀ ਇੱਥੇ ਸਮਾਂ ਗੁਜ਼ਾਰਾਂਗੇ, ਆਰਾਧਨਾ ਸੁਣਾਂਗੇ, ਭਜਨ ਸੁਣਾਂਗੇ, ਉਹੀ ਸਮਾਂ ਸਾਡੀ ਜ਼ਿੰਦਗੀ ਦਾ ਸਫਲ ਹੈ। ਸੋ ਇਹ ਅਸੀਂ ਹਿੰਦੁਸਤਾਨ ਦੇ ਲੋਕ ਬੜੇ ਕਰਮ ਵਾਲੇ ਹਾਂ। ਸਾਡੇ ਪੀਰ ਪੈਗੰਬਰ ਦੇਵੀ ਦੇਵਤਾ ਦਾ ਇਹ ਦੇਸ਼ ਹੈ ਔਰ ਆਏ ਸੀਜ਼ਨ 'ਚ ਸਾਨੂੰ ਪਤਾ ਹੁੰਦਾ ਕਿ ਹੁਣ ਮਾਤਾ ਦੇ ਦਿਨ ਚੱਲਣੇ ਨੇ ਤੇ ਇੱਥੇ ਸਾਰੇ ਵਿਰਾਜਮਾਨ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਬੁਲਾ ਕੇ ਮਾਤਾ ਜੀ ਦੇ ਦਰਸ਼ਨ ਕਰਵਾਏ ਔਰ ਸਾਰੀ ਸੰਗਤ ਦੇ ਦਰਸ਼ਨ ਕਰਾਏ। ਮਾਤਾ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਸਾਰੇ ਤੁਸੀਂ ਜਿੰਨੇ ਵੀ ਸਾਰੇ ਪਿੰਡ ਵਾਸੀ ਬੈਠੇ ਹੋ, ਤੁਹਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਅਤੇ ਤਰੱਕੀਆਂ ਕਰੋ। ਇਹੀ ਆਪਾਂ ਸਾਰੇ ਅਰਦਾਸ ਕਰਦੇ ਹਾਂ। ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਸਾਰੇ ਲੋਕ ਖੁਸ਼ ਰਹਿਣ, ਇਹੀ ਆਪਾਂ ਸਾਰੇ ਅਰਦਾਸ ਕਰੀਏ ਮਾਤਾ ਦੇ ਚਰਨਾਂ ਵਿੱਚ। ਬਹੁਤ ਬਹੁਤ ਧੰਨਵਾਦ।
ਵਾਹ, ਸਾਡੇ ਐਮਐਲਏ ਸਾਹਿਬ ਸਾਡੇ ਜਗਰਾਤਾ ਟੀਮ ਦਾ ਸਨਮਾਨਿਤ ਕਰਦੇ ਹੋਏ ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਸਰਪੰਚ ਹਰਸ਼ਦੀਪ ਸ਼ਰਮਾ, ਸਮੂਹ ਪੰਚਾਇਤ।
ਤੁਸੀਂ ਵੇਖ ਸਕਦੇ ਹੋ ਜਾਗਰਣ ਤੋਂ ਬਾਅਦ ਪਿੰਡ ਸਾਰਾ ਹੀ ਮੱਥਾ ਟੇਕਣ ਦੇ ਵਾਸਤੇ ਆਉਂਦਾ ਜੀ ਮਾਤਾ ਜੀ ਦੇ ਦਰਬਾਰ 'ਤੇ। ਤੁਸੀਂ ਵੇਖ ਸਕਦੇ ਹੋ ਜੀ ਮਾਤਾ ਜੀ ਦੇ ਸਥਾਨਾਂ 'ਤੇ ਵੀ ਮੱਥਾ ਟੇਕਿਆ ਜਾਂਦਾ ਜੀ। ਵੇਖ ਸਕਦੇ ਹੋ ਤੁਸੀਂ ਜਾਗਰਣ ਖਤਮ ਹੋਣ ਤੋਂ ਬਾਅਦ।
ਰੋਟੀਆਂ, ਛੋਲਿਆਂ ਤੇ ਦਾਲ ਦਾ ਮੱਥਾ ਟੇਕਿਆ ਜਾਂਦਾ ਜੀ ਥਾਨਾਂ ਦੇ ਉੱਤੇ, ਜੋ ਕਿ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਨੇ ਜੀ। ਬਾਕੀ ਫੋੜੇ ਫੁੰਸੀਆਂ ਵਰਗੀਆਂ ਬਿਮਾਰੀਆਂ ਤੋਂ ਆਰਾਮ ਮਿਲਦਾ ਜੀ ਮਾਤਾ ਦੇ ਦਰਬਾਰ 'ਤੇ ਆ ਕੇ। ਮਾਤਾ ਜੀ ਦੇ ਜੋਤ ਜਗ ਰਹੀ ਹੈ ਜੀ, ਵੇਖ ਸਕਦੇ ਹੋ ਤੁਸੀਂ, ਜੋ ਕਿ ਰਾਤ ਜਗਰਾਤਾ ਹੋ ਕੇ ਹਟਿਆ ਜੀ। ਤੇ ਬਾਕੀ ਵੇਖ ਸਕਦੇ ਹੋ ਪਿੰਡ ਵਾਲੇ ਕਿੱਦਾਂ ਮਾਤਾ ਦੇ ਦਰਬਾਰ 'ਤੇ ਆ ਕੇ ਮੱਥਾ ਟੇਕ ਰਹੇ ਨੇ ਜੀ। ਬਾਕੀ ਜਾਣਕਾਰੀ ਆਪਾਂ ਧਰਮਪਾਲ ਪੰਡਿਤ ਜੀ ਤੋਂ ਲਵਾਂਗੇ ਜੀ ਮੰਦਰ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਬਸ।
ਇਹ ਰਾਤ ਮਾਤਾ ਦਾ ਜਾਗਰਣ ਹੋਇਆ ਜੀ, ਕਿਵੇਂ ਹੋਇਆ ਜੀ?
ਬਹੁਤ ਅੱਛਾ ਹੋਇਆ ਜੀ।
ਠੀਕ ਹੈ ਜੀ।
ਸਾਰੇ ਨਗਰ ਨਿਵਾਸੀਆਂ ਨੇ ਬੈਠ ਕੇ ਚੌਂਕੀ ਭਰੀ ਹੈ ਮਹਾਰਾਣੀ ਦੀ ਜਾਗਰਣ ਦੇ ਵਿੱਚ। ਸਾਰਿਆਂ ਨੇ ਲੰਗਰ ਪਾਣੀ ਛਕਿਆ ਇੱਥੇ। ਸਾਰਿਆਂ ਨੇ ਮਹਾਰਾਣੀ ਦੇ ਗੁਣਗਾਨ ਕਰੇ ਨੇ, ਭਗਤਾਂ ਨੇ ਗੁਣਗਾਨ ਕਰੇ ਨੇ ਮਹਾਰਾਣੀ ਦੇ।
ਇਹ ਜਿਹੜਾ ਮਾਤਾ ਰਾਣੀ ਦੇ ਹੁਣ ਮੱਥਾ ਟੇਕਿਆ ਜਾਂਦਾ, ਇਹ ਕਾਹਦਾ ਟੇਕਿਆ ਜਾਂਦਾ ਜੀ?
ਇਹ ਮਾਤਾ ਦੇ ਬਹਿੜਿਆਂ ਦਾ, ਬਾਸੜਿਆਂ ਦਾ,
ਠੀਕ ਹੈ ਜੀ। ਉਹਦੇ ਵਿੱਚ ਕੀ ਕਾਹਦਾ ਕਾਹਦਾ ਮੱਥਾ ਟੇਕਿਆ ਜਾਂਦਾ ਜੀ?
ਮਿੱਠੀਆਂ ਰੋਟੀਆਂ ਦਾ, ਆਪਣਾ ਮਿਰਚਾਂ, ਥਾਨ ਥਾਨ ਦੇ ਉੱਪਰ ਦਾਲ, ਹਲਦੀ, ਸਾਰਾ ਕੁਛ ਮਤਲਬ ਲੈ ਕੇ ਆਪਣਾ ਆਉਂਦੇ ਹਾਂ ਆਪਾਂ। ਇਹ ਜੋ ਰਾਤ ਇੱਕ ਦਿਨ ਪਹਿਲਾਂ ਬਾਏ ਮਾ ਮਾਤਾ ਦੇ ਬਾਸੜੇ ਬਣਦੇ ਨੇ, ਰੋਟੀ ਬਣਾਈ ਜਾਂਦੀਆਂ ਨੇ।
ਠੀਕ ਹੈ ਜੀ।
ਤਾਂ ਇੱਥੇ ਮਾਤਾ ਦੇ ਦਰਬਾਰ 'ਚ ਆ ਕੇ ਮੇਲਾ ਭਰਦਾ, ਲਾਈਨਾਂ ਲੱਗਦੀਆਂ ਨੇ।
ਅਤੇ ਕਹਿੰਦੇ ਇੱਥੇ ਵਿਆਹਾਂ ਦੀਆਂ ਵੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ।
ਵਿਆਹਾਂ ਦੀਆਂ ਜੋ ਵੀ ਮਨੋਕਾਮਨਾ ਹੁੰਦੀਆਂ ਮਨ 'ਚ ਪੂਰੀਆਂ ਹੁੰਦੀਆਂ ਨੇ, ਸਾਰੀ ਮਹਾਰਾਣੀ ਕਰਦੀ ਹੈ।
ਅੱਛਾ, ਜਿਹਦੇ ਬੱਚਾ ਨਾ ਹੁੰਦਾ ਹੋਵੇ ਉਹਦੀਆਂ ਵੀ?
ਉਹ ਉਹਦੀ ਮਨੋਕਾਮਨਾ ਪੂਰੀ ਕਰਦੀ ਹੈ।
ਅੱਛਾ ਜੀ,
ਮਾਤਾ ਦੇ ਦਰਬਾਰ 'ਚ ਆ ਕੇ ਨਮਸਕਾਰ ਕਰੇ, ਹਾਜ਼ਰੀ ਲਗਾਵੇ।
ਠੀਕ ਹੈ ਜੀ, ਬਹੁਤ ਧੰਨਵਾਦ।
ਚਲੋ, ਧੰਨਵਾਦ ਤੁਹਾਡਾ ਜੀ।
ਲਓ, ਤੁਸੀਂ ਵੇਖ ਸਕਦੇ ਹੋ ਧਰਮਪਾਲ ਪੰਡਿਤ ਜੀ ਨੇ ਦਿੱਤੀ ਜਾਣਕਾਰੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।